ਚੌਲਾਂ ਦੇ ਆਟੇ ਦੀ ਪੰਜੀਰੀ ਤੁਸੀਂ ਬਹੁਤ ਘੱਟ ਬਣਾਈ ਹੋਊਗੀ, ਕਿਉਂਕਿ ਅਕਸਰ ਹੀ ਆਪਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਜ਼ਿਆਦਾ ਖਾਂਦੇ ਹਾਂ। ਪਰ ਇੱਕ ਵਾਰੀ ਤੁਸੀਂ ਇਹ ਪੰਜੀਰੀ ਬਣਾ ਕੇ ਮੇਰੇ ਤਰੀਕੇ ਨਾਲ ਜ਼ਰੂਰ ਦੇਖਿਓ, ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੋਊਗੀ ਕਿ ਬਾਰ-ਬਾਰ ਬਣਾਓਗੇ ਤੇ ਸਿਹਤ ਲਈ ਕਿੰਨੀ ਜ਼ਿਆਦਾ ਵਧੀਆ ਹੈ ਉਹ ਤੁਹਾਨੂੰ ਜਿਵੇਂ ਜਿਵੇਂ ਚੀਜ਼ਾਂ ਪਾਵਾਂਗੇ ਆਪਣੇ ਆਪ ਹੀ ਦੇਖਣ ਵਿੱਚ ਪਤਾ ਲੱਗ ਜੂਗਾ। ਕਿਸੇ ਭੈਣ ਦੀ ਖਾਸ ਫਰਮਾਇਸ਼ ਸੀ ਕਿ ਚੌਲਾਂ ਦੇ ਆਟੇ ਦੀ ਪੰਜੀਰੀ ਬਣਾ ਕੇ ਦਿਖਾਓ। ਬਈ ਜਿਨ੍ਹਾਂ ਦੀ ਪਸੰਦ ਤੇ ਚੀਜ਼ ਤਿਆਰ ਕੀਤੀ ਜਾਂਦੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਉਸ ਤੋਂ ਬਾਅਦ ਇਹਦੇ ਲਈ ਸਭ ਤੋਂ ਪਹਿਲਾਂ ਲਿਆ ਆਪਾਂ ਅੱਧਾ ਕਿਲੋ ਚੌਲਾਂ ਦਾ ਆਟਾ। ਚੰਗੀ ਤਰ੍ਹਾਂ ਇਹਨੂੰ ਤੁਸੀਂ ਛਾਣ ਲਿਓ। ਅੱਜ ਕੱਲ੍ਹ ਬਾਜ਼ਾਰ ਵਿੱਚ ਇਹ ਆਮ ਹੀ ਮਿਲ ਰਿਹਾ, ਤੁਸੀਂ ਚਾਹੋ ਤਾਂ ਇਹਨੂੰ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ, ਬੜਾ ਹੀ ਆਸਾਨ ਜਿਹਾ ਤਰੀਕਾ ਹੈ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਪੰਦਰਾਂ ਤੋਂ ਵੀਹ ਮਿੰਟ ਇਹਨੂੰ ਲਗਾਤਾਰ ਪਕਾਵਾਂਗੇ। ਤੀਹ ਗ੍ਰਾਮ ਲਈ ਆਪਾਂ ਫੁੱਲ ਸੁਪਾਰੀ, ਤੀਹ ਗ੍ਰਾਮ ਹੀ ਲਈ ਹੈ ਕਮਰਕਸ ਤੇ ਤੀਹ ਗ੍ਰਾਮ ਹੀ ਲਈ ਆਪਾਂ ਗੂੰਦ। ਗੂੰਦ ਇੱਥੇ ਮੈਂ ਤੁਹਾਨੂੰ ਪੀਸੀ ਹੋਈ ਦਿਖਾ ਰਹੀ ਹਾਂ, ਪਰ ਆਪਾਂ ਇਹਦੇ ਵਿੱਚ ਸਾਬਤ ਪਾਵਾਂਗੇ। ਪਰ ਜਿਨ੍ਹਾਂ ਨੇ ਪੀਸ ਕੇ ਪਾਉਣੀ ਹੈ, ਚੌਲਾਂ ਦੇ ਆਟੇ ਦੀ ਪੰਜੀਰੀ ਵਿੱਚ ਪੀਸ ਕੇ ਨਹੀਂ ਪਊਗੀ, ਕਿਉਂਕਿ ਆਟੇ ਦੇ ਵਿੱਚ ਤਾਂ ਆਪਾਂ ਨਾਲ ਨਾਲ ਘਿਓ ਦੇ ਵਿੱਚ ਇਹਨੂੰ ਭੁੰਨ ਲੈਂਦੇ ਹਾਂ। ਇਹ ਪੰਜੀਰੀ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੈ। ਇੱਕ ਨਾਰੀਅਲ ਨੂੰ ਗ੍ਰੇਟ ਕਰ ਲਿਓ, ਢਾਈ ਸੌ ਗ੍ਰਾਮ ਲੈ ਲਿਓ ਘਿਓ। ਅੱਧਾ ਕਿਲੋ ਆਟੇ ਲਈ ਢਾਈ ਸੌ ਗ੍ਰਾਮ ਘਿਓ ਹੈ ਜਿਹੜਾ ਬਹੁਤ ਹੈ। ਬਾਕੀ ਜਿਵੇਂ ਜਿਵੇਂ ਤਿਆਰ ਕਰਾਂਗੇ ਨਾਲ ਨਾਲ ਦੱਸਦੇ ਜਾਵਾਂਗੇ। ਆਟੇ ਦਾ ਕਲਰ ਵਾਈਟ ਤੋਂ ਵਾਈਟ ਆਫ ਹੋ ਜੇ, ਬਸ ਇਸ ਤਰੀਕੇ ਨਾਲ ਪਕਾਉਣਾ, ਕਰੀਮ ਜਿਹਾ ਦਿਖਣ ਲੱਗ ਜੂਗਾ। ਇੱਥੇ ਗੈਸ ਨੂੰ ਬੰਦ ਕਰ ਦਿਓ। ਇਹਨੂੰ ਪੱਕਦੇ ਨੂੰ ਵੀਹ ਮਿੰਟ ਹੋ ਗਏ, ਨਾਲ ਨਾਲ ਹਿਲਾਉਂਦੇ ਰਹੋ, ਰੁਕਿਓ ਨਾ, ਤੇ ਕਿਸੇ ਹੋਰ ਭਾਂਡੇ ਵਿੱਚ ਕੱਢ ਕੇ ਰੱਖ ਦਿਓ। ਫਿਰ ਇੱਕ ਚਮਚ ਪਾ ਲਾਂਗੇ ਆਪਾਂ ਦੇਸੀ ਘਿਓ ਦਾ ਉਸੇ ਕੜਾਈ ਦੇ ਵਿੱਚ। ਸਭ ਤੋਂ ਪਹਿਲਾਂ ਪਾਇਓ ਫੁੱਲ ਮਖਾਣੇ, ਕਿਉਂਕਿ ਇਹਨਾਂ ਨੂੰ ਪੱਕਣ ਤੇ ਛੇ ਤੋਂ ਸੱਤ ਮਿੰਟ ਲੱਗਦੇ ਆ, ਪਰ ਆਪਾਂ ਟਾਈਮ ਨਹੀਂ ਖਰਾਬ ਕਰਾਂਗੇ। ਜਦੋਂ ਹੀ ਇਹਨਾਂ ਨੂੰ ਪੱਕਦਿਆਂ ਨੂੰ ਤਿੰਨ ਕੁ ਮਿੰਟ ਹੋ ਗਏ, ਫਿਰ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਬਦਾਮ ਪਾ ਦਾਂਗੇ। ਇਹ ਸਾਰੀਆਂ ਚੀਜ਼ਾਂ ਆਪਾਂ ਕੋਈ ਪੰਜਾਹ ਗ੍ਰਾਮ, ਕੋਈ ਵੀਹ ਗ੍ਰਾਮ, ਉਸ ਹਿਸਾਬ ਨਾਲ ਪਾਈਆਂ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਲਿਓ ਜਿੰਨਾ ਕੁ ਤੁਹਾਨੂੰ ਚਾਹੀਦਾ। ਉਸ ਤੋਂ ਬਾਅਦ ਜਦੋਂ ਹੀ ਬਦਾਮ ਹਲਕੇ ਜਿਹੇ ਪੱਕੇ, ਫਿਰ ਵਿੱਚ ਪਾ ਦਾਂਗੇ ਕਾਜੂ। ਬਿਲਕੁਲ ਲਾਸਟ ਤੇ ਪਾਵਾਂਗੇ ਆਪਾਂ ਪੰਪਕਿਨ ਸੀਡਸ, ਕਿਉਂਕਿ ਇਹਨਾਂ ਨੂੰ ਪਕਾਉਣ ਤੇ ਇੱਕੋ ਹੀ ਮਿੰਟ ਲੱਗਦਾ। ਘਿਓ ਥੋੜ੍ਹਾ ਜਿਹਾ ਘੱਟ ਲੱਗਿਆ, ਇਸੇ ਲਈ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਿਆ। ਇਹੀ ਢਾਈ ਸੌ ਗ੍ਰਾਮ ਘਿਓ ਹੌਲੀ ਹੌਲੀ ਕਰਕੇ ਆਪਾਂ ਲਾਸਟ ਤੱਕ ਵਰਤਾਂਗੇ। ਇੱਕ ਅੱਧਾ ਚਮਚ ਜੇ ਘੱਟ ਵੱਧ ਪੈ ਗਿਆ ਤੁਸੀਂ ਆਪਣੇ ਅਨੁਸਾਰ ਪਾ ਲਿਓ, ਨਹੀਂ ਤਾਂ ਇਹ ਕਾਫੀ ਹੈ, ਕਿਉਂਕਿ ਕਈ ਵਾਰੀ ਕਈਆਂ ਦੀ ਆਦਤ ਹੁੰਦੀ ਹੈ ਘਿਓ ਥੋੜ੍ਹਾ ਜਿਹਾ ਉੱਤੋਂ ਦੀ ਰੱਖਦੇ ਆ, ਫਿਰ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਪਾ ਲਿਓ। ਫਿਰ ਆਪਾਂ ਘਿਓ ਹੋਰ ਪਾ ਕੇ ਇਹਦੇ ਵਿੱਚ ਪਾਏ ਹੈ ਤਿੰਨ ਚਾਰ ਤਰ੍ਹਾਂ ਦੇ ਮਗਜ, ਉਹ ਆਪਾਂ ਇੱਕੋ ਹੀ ਥਾਂ ਤੇ ਇਕੱਠੇ ਕਰ ਲਏ ਸੀ। ਇਹ ਪੰਜਾਹ ਗ੍ਰਾਮ ਨੇ ਸਾਰੇ।
ਇੱਕ ਨਾਰੀਅਲ ਨੂੰ ਸੁੱਕੇ ਨੂੰ ਆਪਾਂ ਗ੍ਰੇਟ ਕਰ ਲਿਆ ਸੀ ਤੇ ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਕੜਾਈ ਇੱਥੇ ਕਾਫੀ ਗਰਮ ਹੈ। ਚੌਲਾਂ ਦਾ ਆਟਾ ਭੁੰਨਣ ਵੇਲੇ ਜਾਂ ਫਿਰ ਡਰਾਈ ਫਰੂਟ ਰੋਸਟ ਕਰਨ ਵੇਲੇ ਤੁਹਾਨੂੰ ਲੱਗੇ ਕੜਾਈ ਜ਼ਿਆਦਾ ਤਪ ਗਈ ਤੇ ਇਹ ਸਮਾਨ ਹੈ ਜਿਹੜਾ ਮੱਚ ਰਿਹਾ, ਤੁਸੀਂ ਗੈਸ ਨੂੰ ਬੰਦ ਕਰਿਓ, ਹੌਲੀ ਹੌਲੀ ਪਕਾਉਂਦੇ ਜਾਇਓ, ਉਦੋਂ ਤੱਕ ਪਕਾਇਓ ਜਦੋਂ ਤੱਕ ਕੜਾਈ ਨਾਰਮਲ ਨਾ ਹੋ ਜੇ। ਦੁਬਾਰਾ ਗੈਸ ਨੂੰ ਫੇਰ ਸਟਾਰਟ ਕਰ ਲਿਓ, ਪਰ ਕੋਈ ਵੀ ਚੀਜ਼ ਮਚਾਇਓ ਨਾ, ਨਹੀਂ ਉਹਦਾ ਟੇਸਟ ਵਧੀਆ ਨਹੀਂ ਆਉਣਾ। ਫਿਰ ਆਪਾਂ ਕੜਾਈ ਨੂੰ ਥੋੜ੍ਹਾ ਜਿਹਾ ਸਾਫ਼ ਕਰ ਲਿਆ ਕਿਉਂਕਿ ਸਮਾਨ ਫਿਰ ਮੱਚੀ ਜਾਂਦਾ, ਕੜਾਈ ਕਾਲੀ ਹੋ ਜਾਂਦੀ ਹੈ। ਉਹਨੂੰ ਕੱਢ ਕੇ ਫਿਰ ਆਪਾਂ ਥੋੜ੍ਹੇ ਜਿਹੇ ਘਿਓ ਦੇ ਵਿੱਚ ਗੂੰਦ ਨੂੰ ਪਕਾ ਲਾਂਗੇ ਤੇ ਇਹਨੂੰ ਬਾਹਰ ਕੱਢ ਕੇ ਠੰਡਾ ਕਰ ਲਾਂਗੇ। ਠੰਡਾ ਕਰਕੇ ਤੁਸੀਂ ਇਹਨੂੰ ਗ੍ਰਾਈਂਡ ਕਰਨਾ ਹੈਗਾ। ਇਹ ਸਿੰਪਲ ਜਿਹਾ ਤਰੀਕਾ ਹੈ, ਇਹਦੇ ਨਾਲ ਗੂੰਦ ਹੈ ਜਿਹੜੀ ਚੰਗੀ ਤਰ੍ਹਾਂ ਪੱਕ ਜਾਂਦੀ ਹੈ। ਫਿਰ ਬਚੇ ਹੋਏ ਘਿਓ ਦੇ ਵਿੱਚ ਆਪਾਂ ਪਾਵਾਂਗੇ ਖਸਖਸ। ਖਸਖਸ ਆਪਾਂ ਇਹਦੇ ਵਿੱਚ ਤੀਹ ਕੁ ਗ੍ਰਾਮ ਪਾਈ ਹੈ ਤੇ ਹੌਲੀ ਹੌਲੀ ਪੱਕਣ ਦਿਓ। ਇੱਥੇ ਤੁਸੀਂ ਕਮਰਕਸ ਤੇ ਫੁੱਲ ਸੁਪਾਰੀ ਪਾ ਦੇਣੀ ਹੈ। ਪੀਸੀ ਹੋਈ ਕਮਰਕਸ ਤੇ ਫੁੱਲ ਸੁਪਾਰੀ ਨੂੰ ਪੱਕਣ ਤੇ ਦੋ ਕੁ ਮਿੰਟ ਹੀ ਲੱਗਦੇ ਆ। ਸਲੋ ਫਲੇਮ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਕੇ ਫਿਰ ਵਿੱਚ ਤੁਸੀਂ ਚੌਲਾਂ ਦਾ ਆਟਾ ਮਿਕਸ ਕਰ ਦਿਓ। ਪਰ ਆਪਾਂ ਸਿੱਧਾ ਹੀ ਮਿਕਸ ਕਰਤਾ ਕਿਉਂਕਿ ਮੇਰੇ ਕੋਲੇ ਕਮਰਕਸ ਤੇ ਫੁੱਲ ਸੁਪਾਰੀ ਪਹਿਲਾਂ ਹੀ ਦੇਸੀ ਘਿਓ ਦੇ ਵਿੱਚ ਪੱਕੀ ਪਈ ਸੀ, ਕਿਉਂਕਿ ਕਾਫੀ ਰੈਸਿਪੀਆਂ ਬਣਾਉਣੇ ਆ ਤੇ ਚੀਜ਼ ਖਰਾਬ ਕਰਨ ਨੂੰ ਦਿਲ ਨਹੀਂ ਕਰਦਾ, ਤੇ ਆਪਾਂ ਇਹਦੇ ਵਿੱਚ ਇਸੇ ਤਰ੍ਹਾਂ ਹੀ ਮਿਕਸ ਕਰਤੀ। ਤੁਸੀਂ ਚਾਹੋ ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਦੇਸੀ ਘਿਓ ਦੇ ਵਿੱਚ ਅਲੱਗ ਤੋਂ ਵੀ ਪਕਾ ਸਕਦੇ ਹੋ, ਪਰ ਇਹ ਤਰੀਕਾ ਬੈਸਟ ਹੈ ਕਿ ਜਦੋਂ ਹੀ ਤੁਸੀਂ ਖਸਖਸ ਪਾਓਗੇ ਨਾਲ ਦੀ ਨਾਲ ਹੀ ਉਹਨਾਂ ਨੂੰ ਪਕਾ ਕੇ ਵਿੱਚ ਚੌਲਾਂ ਦਾ ਆਟਾ ਮਿਕਸ ਕਰ ਦਿਓ। ਹੌਲੀ ਹੌਲੀ ਮਿਕਸ ਕਰਿਓ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਨਾਲ ਨਾਲ ਹੀ ਹੁਣੇ ਪੱਕਦਾ ਵੀ ਜਾਊਗਾ। ਇੱਥੇ ਵੀ ਇਹਨੂੰ ਤੁਸੀਂ ਦਸ ਤੋਂ ਪੰਦਰਾਂ ਮਿੰਟ ਸਲੋ ਫਲੇਮ ਤੇ ਪਕਾਉਣਾ ਹੈ। ਜੇ ਕਿਤੇ ਗੈਸ ਤੇਜ਼ ਹੋ ਜੇ ਤਾਂ ਫਿਰ ਬੰਦ ਕਰ ਦਿਓ। ਇਹ ਚੌਲਾਂ ਦੇ ਆਟੇ ਦੀ ਪੰਜੀਰੀ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਫਿਰ ਆਪਾਂ ਇਹਦੇ ਵਿੱਚ ਪਾਇਆ ਇਸਬਗੋਲ ਦਾ ਬੁਰਾਦਾ। ਇਹ ਡੱਬੀ ਤੁਸੀਂ ਕਿਤੋਂ ਵੀ ਲੈ ਲਿਓ, ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਪੰਸਾਰੀ ਦੀ ਦੁਕਾਨ ਤੋਂ ਆਮ ਹੀ ਇਹ ਮਿਲ ਜਾਂਦੀ ਹੈ ਤੇ ਤੁਸੀਂ ਪੰਜੀਰੀ ਦੇ ਹਿਸਾਬ ਨਾਲ ਪਾ ਲੈਣਾ ਹੈਗਾ। ਆਪਾਂ ਇਹ ਵੀ ਇਹਦੇ ਵਿੱਚ ਤੀਹ ਕੁ ਗ੍ਰਾਮ ਪਾਇਆ, ਸੌ ਗ੍ਰਾਮ ਦੀ ਡੱਬੀ ਆਉਂਦੀ ਹੈ। ਉਸ ਤੋਂ ਬਾਅਦ ਵਿੱਚ ਡਰਾਈ ਫਰੂਟ ਜਿਹੜੇ ਆਪਾਂ ਤਿਆਰ ਕੀਤੇ ਸੀ ਤੇ ਗੂੰਦ ਜਿਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਸੀ, ਸਾਰੀਆਂ ਚੀਜ਼ਾਂ ਕੜਾਹੀ ਵਿੱਚ ਪਾ ਕੇ ਵਿੱਚ ਮਿਕਸ ਕਰ ਦਿਓ। ਗੈਸ ਇੱਥੇ ਚੱਲ ਰਿਹਾ ਪਰ ਫਲੇਮ ਬਿਲਕੁਲ ਸਲੋ ਹੈ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਨਾਲ ਨਾਲ ਹਿਲਾਉਂਦੇ ਰਹਿਣਾ, ਰੁਕਣਾ ਬਿਲਕੁਲ ਨਹੀਂ, ਕਿਉਂਕਿ ਆਟਾ ਬੜੀ ਛੇਤੀ ਥੱਲੋਂ ਕਾਲਾ ਜਿਹਾ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਇੱਥੇ ਗੈਸ ਨੂੰ ਬੰਦ ਕਰ ਦਾਂਗੇ। ਇੱਥੇ ਇਹਨੂੰ ਪਕਾਉਂਦੇ ਨੂੰ ਵੀ ਪੰਦਰਾਂ ਕੁ ਮਿੰਟ ਆਰਾਮ ਨਾਲ ਹੋ ਗਏ। ਫਿਰ ਇਹਨੂੰ ਜਦੋਂ ਤੁਸੀਂ ਗੈਸ ਬੰਦ ਕਰੋਗੇ, ਹਲਕੀ ਜਿਹੀ ਇਹ ਠੰਡੀ ਹੋ ਜਾਊਗੀ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਜ਼ਿਆਦਾ ਗਰਮ ਵੀ ਨਹੀਂ ਰੱਖਣਾ। ਫਿਰ ਇਹਦੇ ਵਿੱਚ ਪਾਉਣੀ ਆਪਾਂ ਬੂਰਾ ਖੰਡ। ਇੱਥੇ ਆਪਾਂ ਡੇਢ ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਵਿੱਚ ਇਹਦੇ ਬੂਰਾ ਖੰਡ ਪਾ ਸਕਦੇ ਹੋ, ਪਰ ਆਪਣੇ ਟੇਸਟ ਦੇ ਅਨੁਸਾਰ। ਜਿਨ੍ਹਾਂ ਨੂੰ ਮਿੱਠਾ ਘੱਟ ਪਸੰਦ ਹੈ, ਡੇਢ ਸੌ ਗ੍ਰਾਮ ਬਹੁਤ ਹੈ। ਆਪਾਂ ਵੀ ਡੇਢ ਸੌ ਗ੍ਰਾਮ ਹੀ ਪਾਈ ਹੈ, ਪਰ ਜਿਨ੍ਹਾਂ ਨੂੰ ਮਿੱਠਾ ਵਧੀਆ ਪਸੰਦ ਹੈ ਤੁਸੀਂ ਦੋ ਸੌ ਗ੍ਰਾਮ ਪਾ ਲਿਓ। ਜਿਨ੍ਹਾਂ ਨੂੰ ਸ਼ੱਕਰ ਵਧੀਆ ਲੱਗਦੀ ਹੈ ਇਹਦੇ ਵਿੱਚ ਸ਼ੱਕਰ ਮਿਕਸ ਕਰ ਲਿਓ, ਫਿਰ ਇਹਦਾ ਕਲਰ ਥੋੜ੍ਹਾ ਜਿਹਾ ਪੰਜੀਰੀ ਦਾ ਡਾਰਕ ਹੋ ਜਾਊਗਾ।
ਤੇ ਬਿਲਕੁਲ ਲਾਸਟ ਤੇ ਪਾਈ ਆਪਾਂ ਅੱਧਾ ਪੌਣਾ ਚਮਚ ਕਾਲੀ ਮਿਰਚ। ਇਹ ਚੌਲਾਂ ਦੇ ਆਟੇ ਦੀ ਪੰਜੀਰੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਨੂੰ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਬੈਬਾਦੀ ਨਹੀਂ ਹੁੰਦੀ। ਬਾਕੀ ਜਿਹਨੇ ਸਾਬਤ ਮਿਰਚ ਪਾਉਣੀ ਹੋਵੇ ਤਾਂ ਹਲਕੀ ਜਿਹੀ ਖਸਖਸ ਵੇਲੇ ਘਿਓ ਦੇ ਵਿੱਚ ਤੁਸੀਂ ਮਿਲਾ ਲਿਓ। ਵੀਹ ਕੁ ਗ੍ਰਾਮ ਇਹਦੇ ਵਿੱਚ ਕਾਲੀ ਮਿਰਚ ਹੈ ਜਿਹੜੀ ਬਹੁਤ ਹੈ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕਿਸੇ ਵੀ ਪਲੇਟ ਦੇ ਵਿੱਚ ਕੱਢ ਕੇ ਤੁਸੀਂ ਜਦੋਂ ਵੀ ਕਿਸੇ ਨੂੰ ਸਰਵ ਕਰੋਗੇ, ਹਲਕੀਆਂ ਜਿਹੀਆਂ ਗੁਲਾਬ ਦੀਆਂ ਸੁੱਕੀਆਂ ਪੱਤੀਆਂ ਆਪਾਂ ਉੱਪਰ ਪਾਈਆਂ, ਚਾਹੇ ਪੰਜੀਰੀ ਵਿੱਚ ਹੀ ਮਿਕਸ ਕਰ ਲਿਓ ਕਿਉਂਕਿ ਇਹਦਾ ਟੇਸਟ ਲਾਜਵਾਬ ਆਉਂਦਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਇੰਨੀ ਮਜ਼ੇਦਾਰ ਤੇ ਸਰੀਰ ਲਈ ਫਾਇਦੇਮੰਦ ਪੰਜੀਰੀ ਤੁਸੀਂ ਪਹਿਲਾਂ ਕਦੇ ਨਹੀਂ ਬਣਾਈ ਹੋਣੀ, ਉਹ ਵੀ ਚੌਲਾਂ ਦੇ ਆਟੇ ਦੀ। ਟਰਾਈ ਕਰਕੇ ਜ਼ਰੂਰ ਦੇਖਿਓ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਗੂੰਦ ਤੇ ਕਮਰ ਕਸ ਨੇ ਤੁਹਾਡੀ ਜਿਹੜੀ ਕਮਰ ਹੈ ਉਹ ਵਧੀਆ ਬਣਾ ਦੇਣੀ ਹੈ, ਸਿਰਾਂ ਦੇ ਦਰਦ ਦੂਰ ਕਰ ਦੇਣੇ ਹੈ, ਕਿਉਂਕਿ ਇਹ ਚੀਜ਼ਾਂ ਸਿਹਤ ਲਈ ਪਾਈਆਂ ਜਾਂਦੀਆਂ ਤਾਂ ਕਿ ਸਾਡੇ ਸਰੀਰ ਵਿੱਚ ਦਰਦ ਨਾ ਹੋਵੇ। ਸਰਦੀ ਦਾ ਟਾਈਮ ਹੈ ਤੇ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰਿਓ ਕਿ ਤਾਂ ਕਿ ਜ਼ਿਆਦਾ ਭੈਣ ਭਾਈ ਬਣਾ ਸਕਣ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਚੌਲਾਂ ਦੇ ਆਟੇ ਦੀ ਇਹ ਪੰਜੀਰੀ ਤੁਸੀਂ ਕਿੱਥੇ ਕਿੱਥੇ ਬੈਠੇ ਦੇਖ ਰਹੇ ਹੋ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ।